ਤੋਂ ਪੀਪਲਜ਼ ਕਨਵੈਨਸ਼ਨ ਸੈਂਟਰ ਦੇ ਸੈਮੀਨਾਰ ਹਾਲ ਵਿੱਚ ਮੈਂ ਤੁਹਾਡਾ ਪੰਜਾਬ ਦੀ ਕਮਿਊਨਿਸਟ ਪਾਰਟੀ ਵੱਲੋਂ, ਜਿਨ੍ਹਾਂ ਦੇ ਸਕੱਤਰ ਸਾਡੇ ਨਾਲ ਬੈਠੇ ਨੇ ਕਾਮਰੇਡ ਬੰਤ ਸਿੰਘ ਬਰਾੜ। ਸਾਡੀ ਪਾਰਟੀ ਦੇ ਵਿੱਚ ਪ੍ਰਧਾਨ ਨਹੀਂ ਹੁੰਦਾ, ਸਕੱਤਰ ਹੀ ਪ੍ਰਧਾਨ ਤੇ ਉਹਦੇ ਬਰਾਬਰ ਜਾਂ ਉਸ ਤੋਂ ਵੀ ਵੱਡਾ ਹੁੰਦਾ ਹੈ। ਇਹ ਬੈਠੇ ਨੇ, ਤੁਹਾਨੂੰ ਸਭ ਨੂੰ ਜੀ ਆਇਆਂ ਪੱਤਰਕਾਰ ਸਾਥੀਆਂ ਨੂੰ। ਤੇ ਗੱਲ ਇਹਨਾਂ ਨੇ ਸੰਖੇਪ ਦੇ ਵਿੱਚ ਹੀ ਕਰਨੀ ਹੈ। ਪਿੱਛੇ ਬੈਨਰ ਤੇ ਜਿਵੇਂ ਇੱਥੇ ਮਹਾਸੰਮੇਲਨ ਆਲ ਇੰਡੀਆ ਦਾ ਕਮਿਊਨਿਸਟਾਂ ਦਾ ਚੰਡੀਗੜ੍ਹ ਵਿੱਚ ਹੋ ਰਿਹਾ, ਜਿਸ ਦੇ ਵਿੱਚ ਕੋਈ ਅੱਠ ਸੌ ਨੌ ਸੌ ਦੇ ਕਰੀਬ ਡੈਲੀਗੇਟ ਸਾਰੀਆਂ ਸਟੇਟਾਂ ਦੇ ਵਿੱਚੋਂ ਆਉਣਗੇ ਤੇ ਵਿਚਾਰ ਵਿਚਾਰ ਵਟਾਂਦਰਾ ਕਰਨਗੇ ਤੇ ਉਹ ਫੈਸਲੇ ਲੈਣਗੇ ਉਹਨਾਂ ਦੇ ਬਾਰੇ। ਤੇ ਕੁਝ ਸਾਥੀ ਅਜੇ ਆ ਰਹੇ ਨੇ, ਉਹਨਾਂ ਦੇ ਫੋਨ ਆਏ ਹੋਏ ਨੇ ਵੀ ਅਸੀਂ ਆ ਰਹੇ ਹਾਂ, ਤੇ ਪਰ ਕਿਉਂਕਿ ਕੁਝ ਪੱਤਰਕਾਰ ਸਾਥੀਆਂ ਨੇ ਕਿਤੇ ਹੋਰ ਵੀ ਜਾਣਾ, ਇਸ ਲਈ ਅਸੀਂ ਸ਼ੁਰੂ ਕਰ ਲੈਂਦੇ ਹਾਂ। ਜਿਨ੍ਹਾਂ ਦੀ ਮਜਬੂਰੀ ਹੋਏਗੀ ਜਾਣ ਦੀ, ਅਸੀਂ ਪਰ ਚਾਹਾਂਗੇ ਕਿ ਤੁਸੀਂ ਬੈਠੇ ਰਹੋ, ਪਰ ਜਿਹਦੀ ਮਜਬੂਰੀ ਹੋਏਗੀ ਉਹ ਫਿਰ ਅਸੀਂ ਚੱਲਦਾ ਰੱਖਾਂਗੇ। ਜਿਹੜੇ ਨਵੇਂ ਸਾਥੀ ਆ ਗਏ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਮੈਂ ਤੁਹਾਡੇ ਸਾਹਮਣੇ ਬੇਨਤੀ ਕਰਦਾ ਕਾਮਰੇਡ ਬੰਤ ਸਿੰਘ ਬਰਾੜ ਨੂੰ ਕਿ ਉਹ ਕਮਿਊਨਿਸਟ ਪਾਰਟੀ ਦੀ ਇਸ ਮਹਾਂ ਸੰਮੇਲਨ ਦੇ ਬਾਰੇ ਵਿੱਚ ਤੁਹਾਡੇ ਨਾਲ ਗੱਲ ਕਰਨ।
ਤੁਹਾਡਾ ਸਾਡੇ ਸੱਦੇ ਤੇ ਪ੍ਰੈਸ ਕਾਨਫਰੰਸ ਆਉਣ ਦਾ। ਸਾਥੀਓ, ਅਸੀਂ ਆਲ ਇੰਡੀਆ ਦੀ ਪਾਰਟੀ ਕਾਂਗਰਸ, ਜਿਹੜੀ ਪੱਚੀਵੀਂ ਪਾਰਟੀ ਕਾਂਗਰਸ ਕਹਿੰਦੇ ਆ ਜੀ, ਅੰਗਰੇਜ਼ੀ 'ਚ ਕਾਂਗਰਸ ਸ਼ਬਦ ਹੈ, twenty fifth Congress of the C P I, ਇਹ ਚੰਡੀਗੜ੍ਹ ਵਿਖੇ ਕਰ ਰਹੇ ਹਾਂ। ਇੱਕੀ ਸਤੰਬਰ ਤੋਂ ਪੱਚੀ ਸਤੰਬਰ ਤੱਕ ਮਹਾਸੰਮੇਲਨ, ਵੱਡਾ ਇਕੱਠ ਹੈ ਔਰ ਹਰ ਤਿੰਨ ਸਾਲ ਬਾਅਦ ਅਸੀਂ ਕਰਦੇ ਹਾਂ ਸਾਡੇ ਸੰਵਿਧਾਨ ਦੇ ਮੁਤਾਬਕ। ਪਿਛਲੀ ਵਾਰੀ ਵਿਜੇਵਾੜਾ ਆਂਧਰਾ ਪ੍ਰਦੇਸ਼ ਸੀ, ਉਸ ਤੋਂ ਪਹਿਲਾਂ ਕੇਰਲਾ, ਤਾਮਿਲਨਾਡੂ, ਪਾਂਡੀਚੇਰੀ ਸਾਊਥ ਵਿੱਚ ਪਾਰਟੀ ਸੰਮੇਲਨ ਹੋਏ। ਇਸ ਵਾਰੀ ਨਾਰਥ ਵਿੱਚ ਕਰਨ ਦਾ ਫੈਸਲਾ ਕੀਤਾ ਗਿਆ, ਉਹਦਾ ਮੌਕਾ ਪੰਜਾਬ ਪਾਰਟੀ ਨੂੰ ਦਿੱਤਾ ਗਿਆ। ਬਿਹਾਰ ਵਿੱਚ ਵੀ ਸੋਚਦੇ ਸੀ, ਬਿਹਾਰ ਅੱਛੀ ਪਾਰਟੀ ਸਾਡਾ, ਉੱਥੇ ਇਲੈਕਸ਼ਨਾਂ ਹੋ ਰਹੀਆਂ, ਇਸ ਕਰਕੇ ਸਾਡਾ ਜ਼ਿੰਮੇਵਾਰੀ ਸਾਨੂੰ ਦਿੱਤੀ ਗਈ ਪੰਜਾਬ ਵਾਲੇ ਸਾਥੀ ਕਰਾਉਣ। ਅੱਜ ਤੋਂ ਵੀਹ ਸਾਲ ਪਹਿਲਾਂ ਚੰਡੀਗੜ੍ਹ ਇਸੇ ਥਾਂ ਦੇ ਉੱਤੇ ਹੀ ਪਾਰਟੀ ਦਾ ਮਹਾਸੰਮੇਲਨ ਹੋਇਆ ਸੀ ਦੋ ਹਜ਼ਾਰ ਪੰਜ 'ਚ, ਵੀਹ ਸਾਲ ਪਹਿਲਾਂ, ਸਫੀਸ਼ੀਐਂਟ ਟਾਈਮ ਹੈ। ਔਰ ਅੱਜ ਜਦੋਂ ਅਸੀਂ ਪਾਰਟੀ ਦਾ ਇਹ ਮਹਾਸੰਮੇਲਨ ਕਰ ਰਹੇ ਹਾਂ, ਅਸੀਂ ਜਾਣਦੇ ਹਾਂ ਵੀ ਹਿੰਦੁਸਤਾਨ ਬਹੁਤ ਹੀ ਸੰਕਟ ਭਰੀਆਂ ਪਰਿਸਥਿਤੀਆਂ ਵਿੱਚੋਂ ਜਾ ਰਿਹਾ। ਪਿਛਲੇ ਸਮੇਂ ਵਿੱਚ ਜਿਹੜੀ ਹਿੰਦੁਸਤਾਨ ਸੱਤਾ ਤੇ ਪਾਵਰ ਕਬਜ਼ਾ ਕਰਨ ਵਾਸਤੇ ਕਾਮਯਾਬ ਹੋਈ ਆਰ ਐਸ ਐਸ ਦੀ ਆਈਡੀਓਲੋਜੀ ਵਾਲੀ ਜਥੇਬੰਦੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਿੱਚ, ਦੇਸ਼ ਦੀ ਪ੍ਰਗਤੀ 'ਚ ਕਿਤੇ ਰੋਲ ਨਹੀਂ ਚੰਗਾ ਕੀਤਾ, ਬਲਕਿ ਨੈਗੇਟਿਵ ਰੋਲ ਅਦਾ ਕੀਤਾ ਹਮੇਸ਼ਾ ਹੀ। ਔਰ ਅੱਜ ਵੀ ਆਰ ਐਸ ਦੀ ਆਈਡੀਓਲੋਜੀ ਵਾਲੇ ਉਹ ਭਾਰਤ ਨੂੰ ਉਸ ਨੂੰ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਦਾ ਰੂਪ ਨਹੀਂ ਦਿੰਦੇ। ਉਹ ਤਾਂ ਕਹਿੰਦੇ ਅਸੀਂ ਹਿੰਦੂ ਸਟੇਟ ਬਣਾਉਣੀ ਹੈ, ਜਿਹੜੀ ਬੜੀ ਖਤਰਨਾਕ ਪਾਲਿਸੀ ਹੈ ਸਾਡੇ ਮੁਲਕ ਵਿੱਚ। ਪਿਛਲੇ ਸਮੇਂ 'ਚ ਸਾਡੀਆਂ ਟੋਟਲ ਜਿਹੜੀਆਂ ਪਾਲਿਸੀਆਂ, ਇਕਨੋਮਿਕ ਪਾਲਿਸੀਆਂ, ਅਦਾਨੀ ਤੇ ਅੰਬਾਨੀ ਤੋਂ ਬਿਨਾਂ ਹੋਰ ਕੋਈ ਗੱਲ ਰਹੀ ਨਹੀਂ। ਜਿਹੜੀਆਂ ਅਚੀਵਮੈਂਟ ਸੀ, ਪਬਲਿਕ ਸੈਕਟਰ ਬਣਾਇਆ ਸੀ, ਡਿਵੈਲਪਮੈਂਟ ਹੋਈ ਸਾਡੇ ਹਿੰਦੁਸਤਾਨ ਦਾ, ਉਹ ਸਾਰਾ ਦਾ ਸਾਰਾ ਡਿਸਮੈਂਟਲ ਕਰਕੇ ਇਹਨਾਂ ਨੂੰ ਵੇਚਣ ਦੀ ਕੋਸ਼ਿਸ਼ ਕੀਤੀ ਗਈ ਸਸਤੇ ਭਾਵਾਂ ਦੇ ਉੱਤੇ। ਫੋਰਨ ਪਾਲਿਸੀ ਦੇ ਸਵਾਲ ਤੇ ਸਾਡੇ ਦੁਨੀਆ ਦੇ ਵਿੱਚ ਅਸੀਂ ਥਾਰੋਲੀ ਆਈਸੋਲੇਟ ਹੋ ਗਏ। ਇੱਕ ਵੀ ਗੁਆਂਢੀ ਸਾਡਾ ਸਾਡੇ ਦੇਸ਼ ਦੇ ਨਾਲ ਨਹੀਂ ਰਿਹਾ ਪਿਛਲੀ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਦੇ ਵਿੱਚ। ਸੋ ਇੱਦਾਂ ਦੀ ਪੋਜੀਸ਼ਨ ਬਣ ਗਈ। ਔਰ ਇਹਦੇ ਵਿੱਚ ਹਿੰਦੁਸਤਾਨ 'ਚ ਜਿਹੜਾ ਸਭ ਤੋਂ ਵੱਡਾ ਅਟੈਕ ਸਾਡੇ ਡੈਮੋਕ੍ਰੇਸੀ ਤੇ, ਸੰਵਿਧਾਨ ਤੇ, ਸ਼ਰੇਆਮ ਆਰ ਐਸ ਐਸ ਚੈਲੰਜ ਕਰਨ ਲੱਗੀ, ਸੈਕੂਲਰਿਜ਼ਮ ਸ਼ਬਦ ਕੱਢ ਦਿਓ, ਸਾਨੂੰ ਸੈਕੂਲਰਿਜ਼ਮ ਨਹੀਂ ਚਾਹੀਦਾ, ਸਾਨੂੰ ਸੋਸ਼ਲਿਜ਼ਮ ਨਹੀਂ ਚਾਹੀਦਾ। ਇਹ ਜਿਹੜੇ ਨੈਸ਼ਨਲੀ ਐਕਸੈਪਟਡ ਪਾਲਿਸੀਆਂ ਸਾਡੇ ਹਿੰਦੁਸਤਾਨ ਦੀਆਂ ਆਮ ਬਰਾਬਰੀ ਦੇ ਵਾਸਤੇ, ਨਹਿਰੂ ਗਾਂਧੀ ਤੋਂ ਲੈ ਕੇ ਅਸੀਂ ਸੋਸ਼ਲਿਜ਼ਮ ਦੀ ਗੱਲ ਕਰਦੇ ਰਹੇ, ਸੈਕੂਲਰਿਜ਼ਮ ਸਾਡਾ ਢਾਂਚਾ, ਸਾਡਾ ਬੇਸਿਕ ਸਟਰਕਚਰ ਆ ਸਾਡੇ ਹਿੰਦੁਸਤਾਨ ਦਾ, ਇਹਨੂੰ ਵੀ ਉਹ ਤਬਾਹ ਕਰਨ ਦੀ ਕੋਸ਼ਿਸ਼ ਜਿਹੜੇ ਕਰ ਰਹੇ ਆ। ਅਸੀਂ ਇਹ ਇਹਨਾਂ ਹਾਲਤਾਂ 'ਚ ਕਰ ਰਹੇ ਹਾਂ ਹਿੰਦੁਸਤਾਨ ਦੀ ਸਾਡੀ ਪਾਰਟੀ ਦਾ ਮਹਾਸੰਮੇਲਨ। ਔਰ ਪੰਜਾਬ ਦੇ ਵਿੱਚ ਅਸੀਂ ਜਾਣਦੇ ਹਾਂ ਵੀ ਪਿਛਲੇ ਸਮੇਂ ਦੇ ਅੰਦਰ ਕਿਸਾਨ ਅੰਦੋਲਨ ਲੜਿਆ ਗਿਆ, ਸੀ ਪੀ ਆਈ ਦੂਜੀਆਂ ਖੱਬੀਆਂ ਪਾਰਟੀਆਂ ਨਾਲ ਪੂਰੀ ਤਰ੍ਹਾਂ ਕਿਸਾਨ ਅੰਦੋਲਨ ਦੀ ਪਿੱਠ ਤੇ ਖੜ੍ਹੀ ਰਹੀ। ਹੁਣ ਵੀ ਕਿਸਾਨ ਅੰਦੋਲਨ ਐਮ ਐਸ ਪੀ ਦੇ ਸਵਾਲ ਤੇ ਪੰਜਾਬ ਦੇ ਵਿੱਚ ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਕਰ ਰਿਹਾ ਕਿ ਲੈਂਡ ਲੈਂਡ ਪੂਲਿੰਗ ਪਾਲਿਸੀ ਤੇ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਕਰ ਰਿਹਾ, ਇਹਦੇ ਸਵਾਲ ਤੇ ਅਸੀਂ ਭਰਪੂਰ ਤੌਰ ਸਮਰਥਨ ਕਰਦੇ ਹਾਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਜਿਹੜਾ ਇਹਦੇ ਇਹਦੇ 'ਚ ਅੰਦੋਲਨ ਕਰ ਰਹੇ ਆ। ਅਸੀਂ ਆਪਣੇ ਤੌਰ ਦੇ ਉੱਤੇ ਆਪਣੇ ਕਿਸਾਨ ਸਾਥੀਆਂ ਨੂੰ ਪਾਰਟੀ ਸਮੁੱਚੀ ਤੌਰ ਤੇ ਚੌਵੀ ਅਗਸਤ ਨੂੰ ਬਹੁਤ ਵੱਡਾ ਸੰਮੇਲਨ ਸਾਰੇ ਪੰਜਾਬ ਦਾ, ਸੈਵਰਲ ਥਾਊਜ਼ੈਂਡਸ ਸਾਰੀਆਂ ਕਿਸਾਨ ਜਥੇਬੰਦੀਆਂ ਕਰ ਰਹੀਆਂ। ਅਸੀਂ ਪੰਜਾਬ ਦੀ ਪਾਰਟੀ ਫੁੱਲ ਤੌਰ ਦੇ ਉੱਤੇ ਕਿਸਾਨਾਂ ਦੀ ਪਿੱਠ ਦੇ ਉੱਤੇ ਖੜ੍ਹੇ ਹੋਵਾਂਗੇ ਔਰ ਉਹਦਾ ਅਸੀਂ ਸਪੋਰਟ ਕਰਾਂਗੇ ਔਰ ਕਿਸੇ ਵੀ ਤਰ੍ਹਾਂ ਜਿਹੜੀ ਪੰਜਾਬ ਦੀ ਲੈਂਡ ਪਾਲਿਸੀ ਇਹਨੂੰ ਲਾਗੂ ਨਹੀਂ ਹੋਣ ਦਿਆਂਗੇ। ਕੇਜਰੀਵਾਲ ਸਾਹਿਬ ਜਿਹੜਾ ਦਿੱਲੀ ਤੋਂ ਹਾਰ ਕੇ ਪੰਜਾਬ 'ਚ ਆ ਕੇ ਬੈਠਾ, ਅਸੀਂ ਇਹਨੂੰ ਟੋਟਲੀ ਅਨਡੈਮੋਕ੍ਰੈਟਿਕ ਧੱਕਾ ਕਹਿੰਦੇ, ਇੰਟਰਵੈਂਸ਼ਨ ਕਹਿੰਦੇ ਸਾਡੀ ਪੰਜਾਬ ਦੀ ਪੋਲਿਟਿਕਸ ਵਿੱਚ। ਸਾਡੀ ਪੰਜਾਬ ਦੀ ਪੋਲਿਟਿਕਸ ਨੂੰ ਇਸ ਨੇ ਲੀਰੋ ਲੀਰ ਕਰਨ ਦੀ ਕੋਸ਼ਿਸ਼ ਇਹ ਕੀਤੀ ਹੈ ਔਰ ਕਰ ਰਿਹਾ ਬੁਰੀ ਤਰ੍ਹਾਂ।
ਆਉਂਦਿਆਂ ਸਾਰ ਹੀ ਇਸ ਨੇ ਲੁਧਿਆਣੇ ਦੇ ਇੰਡਸਟਰੀਲਿਸਟਾਂ ਨਾਲ ਮੀਟਿੰਗ ਕਰਕੇ ਅਗਲੇ ਦਿਨ ਡੱਲੇਵਾਲ ਤੋਂ ਲੈ ਕੇ ਜਿੰਨੇ ਕਿਸਾਨ ਅੰਦੋਲਨ ਸੀ ਸਾਰੇ ਚੱਕ ਕੇ ਅੰਦਰ ਮਾਰੇ, ਕਿਸਾਨਾਂ ਦੇ ਐਂਟੀ ਸਾਬਤ ਹੋਇਆ, ਐਂਟੀ ਕਿਸਾਨ ਡਟ ਕੇ ਕੇਜਰੀਵਾਲ ਹੈ। ਔਰ ਇੱਥੇ ਹੁਣ ਵੀ ਪੰਜਾਬ ਦੇ ਵਿੱਚ ਜਿਹੜੀਆਂ ਪਾਲਿਸੀਆਂ ਲਾਗੂ ਕਰ ਰਹੀਆਂ, ਜੋ ਭਾਰਤੀ ਜਨਤਾ ਪਾਰਟੀ ਲਾਗੂ ਨਹੀਂ ਕਰ ਸਕੀ, ਤਿੰਨ ਲਾ ਜਿਹੜੇ ਬਲੈਕ ਲਾ, ਉਹ ਇਹ ਕਹਿੰਦਾ ਵੀ ਮੈਂ ਪੰਜਾਬ 'ਚ ਕਰਕੇ ਦਿਖਾਊਂਗਾ। ਜਿਹੜਾ ਹੁਣ ਪੈਂਹਠ ਹਜ਼ਾਰ ਏਕੜ ਜ਼ਮੀਨ ਸ਼ੁਰੂਆਤ 'ਚ ਕਹਿ ਕੇ ਅਸੀਂ ਇਹਨੂੰ ਅਕਵਾਇਰ ਕਰ ਲੈਣੀ ਹੈ, ਧੱਕੇ ਨਾਲ ਅਕਵਾਇਰ ਕਰਨੀ ਹੈ ਬਿਨਾਂ ਕਿਸੇ ਗੱਲ ਤੋਂ ਕਰਕੇ, ਤੇ ਅਸੀਂ ਉਹ ਕਰਨਾ ਕੀ ਹੈ, ਅਸੀਂ ਸਾਡੇ ਸ਼ਹਿਰ ਜਿਹੜੇ ਵੱਡੇ ਹੈ ਡਿਵੈਲਪ ਕਰਨੇ, ਅਸੀਂ ਪ੍ਰੋਗਰੈਸ ਕਰਨੇ ਬੜੇ ਢੰਗ ਦੇ ਨਾਲ। ਅਸੀਂ ਪੁੱਛਣਾ ਚਾਹਾਂਗੇ ਵੀ ਡੇਢ ਸਾਲ ਰਹਿ ਗਿਆ ਤੇ ਡੇਢ ਸਾਲ 'ਚ ਕਿੱਥੋਂ ਪ੍ਰਗਤੀ, ਕਿੱਥੋਂ ਇਹ ਡਿਵੈਲਪਮੈਂਟ, ਕਿੱਥੋਂ ਕਲੋਨੀਆਂ ਬਣਾ ਲੂਗਾ ਤੇ ਕਿੱਥੋਂ ਇਹ ਇਹ ਸਾਰਾ ਡੇ- ਜਿਹੜਾ ਡੇਢ ਸਾਲ ਸਿਰਫ ਰਹਿ ਗਿਆ, ਕਿੱਥੋਂ ਵਿਕਾਸ ਕਰ ਲੂਗਾ ਜੀ? ਇਹ ਝੂਠ ਹੈ, ਇਹ ਕਾਰਪੋਰੇਟਰਾਂ ਦਾ ਬੰਦਾ, ਉਹਨਾਂ ਨਾਲ ਸਮਝੌਤੇ ਕਰ ਲਏ ਆ। ਇਹ ਸਾਰੀ ਲੈਂਡ ਪੂਲਿੰਗ ਜਿੰਨਾ ਵੀ ਕਰਕੇ ਤੇ ਨਾਲ ਦੀ ਨਾਲ ਹੀ ਪਹਿਲੇ ਸਮਝੌਤਾ ਕਰੀ ਬੈਠਾ। ਵੱਡੇ ਵੱਡੇ ਮਗਰਮੱਛ ਜਿਹੜੇ ਇੰਡਸਟਰੀਲਿਸਟ ਹੈ ਜਾਂ ਵੱਡੇ ਵੱਡੇ ਜਿਹੜੇ ਕਾਰਪੋਰੇਟ ਸੈਕਟਰ ਹੈ, ਉਹਨਾਂ ਨੂੰ ਦੇ ਦੂ, ਪਹਿਲਾਂ ਹੀ ਉਹ ਕਬਜ਼ਾ ਕਰੀ ਬੈਠੇ ਆ। ਬੇਨਤੀ ਕਰਨਾ ਚਾਹੁੰਦੇ, ਪੰਜਾਬ 'ਚ ਕੋਈ ਕਲੋਨੀਆਂ ਦੀ ਲੋੜ ਨਵੀਆਂ ਨਹੀਂ, ਪਹਿਲਾਂ ਹੀ ਕਲੋਨੀਆਂ ਬੜੀਆਂ ਖਾਲੀ ਪਈਆਂ, ਖਾਲੀ ਕਲੋ ਜ਼ਮੀਨ ਬੜੀ ਇਹਨਾਂ ਨੇ ਧੱਕੇ ਨਾਲ ਖਰੀਦ ਲਈ ਹੈ ਬੜੇ ਬੜੇ ਪੂੰਜੀਪਤੀਆਂ ਨੇ। ਔਰ ਆਪਾਂ ਜੇ ਦੇਖਦੇ ਕਲੋਨੀਆਂ ਬਣੀਆਂ ਤੀਹ ਤੀਹ ਮੰਜ਼ਲਾਂ, ਉਹ ਸਾਰੀਆਂ ਖਾਲੀ ਪਈਆਂ, ਪਹਿਲਾਂ ਤਾਂ ਪੂਰੀਆਂ, ਹੁਣ ਨਵੀਂ ਤੋਂ ਡਿਵੈਲਪਮੈਂਟ ਕਿਹੜੀ ਕਰੇਗਾ, ਔਰ ਉਹ ਵੀ ਡੇਢ ਸਾਲ 'ਚ। ਫੇਰ ਜਿਹੜੀ ਇਹ ਪਾਲਿਸੀ ਬਣਾ ਰਿਹਾ, ਉਹ ਪਾਲਿਸੀ ਤਾਂ ਬਿਲਕੁਲ ਹੀ ਸਭ ਤੋਂ ਨਿਕੰਮੀ ਪਾਲਿਸੀ ਹੈ, ਜਿਹਦੇ 'ਚ ਜ਼ਮੀਨ ਲੈਣੀ ਹੈ ਕਿਸਾਨ ਤੋਂ, ਜ਼ਮੀਨ ਲੈ ਕੇ ਖੋਹ ਕੇ ਉਹ ਤੋਂ, ਉਹ ਕਹਿੰਦਾ ਵੀ ਮੈਂ ਜੇ ਇੱਕ ਏਕੜ ਜ਼ਮੀਨ ਤੇਥੋਂ ਲਊਂਗਾ ਤੇ ਉਹਦੇ ਵਿੱਚੋਂ ਮੈਂ ਤੈਨੂੰ ਦੇਊਂਗਾ ਦਾਨ ਇੱਕ ਹਜ਼ਾਰ ਗਜ ਤੇ ਦੋ ਸੌ ਗਜ ਹੱਟੀ ਵਾਸਤੇ ਬਣਾਉਣ ਵਾਸਤੇ, ਦੁਕਾਨ ਵਾਸਤੇ ਮੈਂ ਤੈਨੂੰ ਦੇ ਦੂੰਗਾ। ਉਹ ਤੂੰ ਕੀ ਦੇਗਾ? ਕਿਸਾਨ ਦੀ ਜ਼ਮੀਨ ਹੈ, ਨੋਟੀਫਿਕੇਸ਼ਨ ਕਰ ਦਿੱਤਾ, ਨਾ ਉਹ ਕਰਜ਼ਾ ਲੈ ਸਕਦਾ, ਨਾ ਕੋਈ, ਉਹ ਬੰਨ੍ਹ ਕੇ ਧਰ ਦਿੱਤਾ, ਉਹ ਕਿਸੇ ਇੱਕ ਪਾਸੇ ਨਹੀਂ ਕਰ ਦਿੱਤਾ। ਟੋਟਲੀ ਐਂਟੀ ਪੈਜ਼ੈਂਟ ਹੈ, ਐਂਟੀ ਪੰਜਾਬ ਹੈ। ਫਿਰ ਦੂਜੀ ਗੱਲ, ਪੰਜਾਬ ਦੇ ਵਿੱਚ ਤੈਨੂੰ ਕਿਸੇ ਨੇ ਚੁਣਿਆ ਨਹੀਂ, ਤੂੰ ਐਮ ਐਲ ਏ ਨਹੀਂ, ਤੂੰ ਮਿਊ- ਪੰਚਾਇਤ ਮੈਂਬਰ ਨਹੀਂ, ਤੂੰ ਸਾਰੇ ਪੰਜਾਬ ਦੀਆਂ ਪਾਲਿਸੀਆਂ ਤੂੰ ਬਣਾ ਰਿਹਾ। ਸਾਰਾ ਖਰਚ ਸਾਡਾ ਪੰਜਾਬ ਦੇ ਲੋਕਾਂ ਦਾ ਖਰਚ ਜਿਹੜਾ ਟੈਕਸਾਂ ਦਾ ਖਰਚ ਹੈ, ਉਹ ਸੀ I D ਤੂੰ ਲਈ ਫਿਰਦਾ, ਹੈਲੀਕਾਪਟਰ ਤੂੰ ਵਰਤੀ ਜਾਂਦਾ। ਭਗਵੰਤ ਮਾਨ ਦਾ ਨਾਂ ਕੁਛ ਵੀ ਨਹੀਂ, ਅਨਡੈਮੋਕ੍ਰੈਟਿਕ ਹੈ। ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਅਸੀਂ ਇਹ ਜਿਹੜੇ ਪੰਜ ਦਿਨ ਹੈ, ਇਹਦੇ 'ਚ ਸਾਰੀ ਵਰਲਡ ਦੀ ਸਿਚੁਏਸ਼ਨ ਡਿਸਕਸ ਕਰਾਂਗੇ। ਲੈਫਟ ਪਾਰਟੀਆਂ ਦੀ ਯੂਨਿਟੀ, ਕਮਿਊਨਿਸਟਾਂ ਦੀ ਏਕਤਾ ਬੜੀ ਇੰਪੋਰਟੈਂਟ ਅੱਜ ਦੀ ਸਿਚੁਏਸ਼ਨ। ਅਸੀਂ ਇਹ ਮੰਗ ਕਰਾਂਗੇ ਹਿੰਦੁਸਤਾਨ ਦੇ ਫਾਸਿਸਟ ਲੋਕਾਂ ਨੂੰ ਹਰਾਉਣ ਦੇ ਵਾਸਤੇ ਸਾਰੀ ਫੋਰਸਸ ਸਣੇ ਕਾਂਗਰਸ ਇੰਡੀਆ ਬਲਾਕ ਨੂੰ ਸਟਰੈਂਥਨ ਕਰਨ ਦੇ ਵਾਸਤੇ ਅਸੀਂ ਦਾਅ ਅਪਣਾਵਾਂਗੇ। ਲੈਫਟ ਯੂਨਿਟੀ, ਕਮਿਊਨਿਸਟ ਯੂਨਿਟੀ ਦਾ ਸਲੋਗਨ ਦੇਵਾਂਗੇ। ਇੱਥੇ ਜਿਹੜੇ ਅਸੀਂ ਸਾਡਾ ਇਹ ਪ੍ਰੋਗਰਾਮ ਹੈ, ਪਹਿਲੇ ਦਿਨ ਜਿਹੜਾ ਸੈਸ਼ਨ ਹੋਣਾ, ਉਹਦੇ ਵਿੱਚ ਵੀ ਸਾਰੀਆਂ ਲੈਫਟ ਪਾਰਟੀਆਂ C P I, C P M, C P I M L liberation, Forward Bloc, R S P, ਸਾਰੇ ਇਹਨਾਂ ਦੇ ਜਨਰਲ ਸਕੱਤਰ ਜਿਹੜੇ ਆ ਇੱਥੇ ਸ਼ਾਮਲ ਹੋਣਗੇ, ਉਹ ਵੀ ਵਿਚਾਰਾਂ 'ਚ ਹਿੱਸਾ ਲੈਣਗੇ। ਔਰ ਅਸੀਂ ਆਸ ਕਰਦੇ ਹਾਂ ਇਹ ਬੜਾ ਇਤਿਹਾਸਕ ਜਿਹੜਾ ਕੰਮ ਹੈ ਪਾਰਟੀ ਕਾਂਗਰਸ ਇੱਥੇ ਹੋਊਗਾ ਪੰਜਾਬ ਔਰ ਹਿੰਦੁਸਤਾਨ ਦੀ ਡਿਵੈਲਪਮੈਂਟ ਵਾਸਤੇ। ਪਹਿਲੇ ਦਿਨ ਇੱਕੀ ਸਤੰਬਰ ਨੂੰ ਉੱਥੇ ਰੈਲੀ, ਸੈਵਰਲ ਥਾਊਜ਼ੈਂਡ ਬੰਦਿਆਂ ਦੀ ਰੈਲੀ ਅਸੀਂ ਕਰਾਂਗੇ ਔਰ ਉਹਦੇ 'ਚ ਪੰਜਾਬ ਦੀਆਂ ਪਾਲਿਸੀਆਂ ਤੇ ਹਿੰਦੁਸਤਾਨ ਦੀਆਂ ਪਾਲਿਸੀਆਂ ਦਾ ਜ਼ਿਕਰ ਕਰਾਂਗੇ। ਮੋਹਾਲੀ 'ਚ ਅਸੀਂ ਇਹ ਕਰਦੇ ਹਾਂ। Thank you.
Comrade ਜੀ, ਤੁਹਾਡੀ ਜਿਹੜੀ ਇਹ ਮਹਾਸੰਮੇਲਨ ਹੈ, ਇੰਨੇ ਚਿਰ ਬਾਅਦ ਤੁਸੀਂ ਮੇਜ਼ਬਾਨੀ ਕਰਨ ਜਾ ਰਹੇ ਹੋ, ਇਸ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਹੋ ਇੰਨੀ ਆਲ ਇੰਡੀਆ ਕਾਂਗਰਸ ਕਰਨ ਲਈ? ਤੇ ਉਹਦੇ ਵਿੱਚ ਬਹੁਤ ਤਰ੍ਹਾਂ ਦੇ ਪ੍ਰਬੰਧਾਂ ਦੀ ਲੋੜ ਹੋਣੀ ਤੁਹਾਨੂੰ ਜਥੇਬੰਦਕ ਤੌਰ ਤੇ, ਉਹ ਉਹਦੇ ਲਈ ਕੋਈ ਮਾਲੀ ਸਹਾਇਤਾ ਦੀ ਜ਼ਰੂਰਤ ਹੋਣੀ ਹੈ, ਉਹ ਕਿਵੇਂ ਤੁਹਾਨੂੰ ਪਾਰਟੀ ਵੱਲੋਂ ਕੌਮੀ ਪੱਧਰ ਤੇ ਫੰਡਿੰਗ ਆਉਂਦੀ ਜਾਂ ਕਿਸ ਤਰ੍ਹਾਂ ਤੁਸੀਂ ਕਰੋਗੇ?
ਜੀ ਜੀ ਦੇਖੋ ਜੀ, ਗੱਲ ਇਹ ਹੈ ਵੀ ਨੌ ਸੌ ਦੇ ਕਰੀਬ ਡੈਲੀਗੇਟ ਹੈ ਲਗਭਗ। ਅਸੀਂ ਸਾਰੇ ਰਿਸੈਪਸ਼ਨ ਕਮੇਟੀ ਪਾ ਲਈਏ ਤੇ ਵਲੰਟੀਅਰ ਪਾ ਲਈਏ, ਲਗਭਗ ਇੱਕ ਹਜ਼ਾਰ ਇੱਕ ਹਜ਼ਾਰ ਬੰਦਿਆਂ ਦਾ ਸਾਨੂੰ ਇੰਤਜ਼ਾਮ ਕਰਨਾ ਪੈ ਰਿਹਾ। ਅਸੀਂ ਹੋਟਲ ਜਿਹੜੇ ਸਾਰੇ ਕਿਸਾਨ ਭਵਨ, ਇੱਥੇ ਅਸੀਂ ਆਪਣਾ ਸੈਸ਼ਨ ਕਰਾਂਗੇ। ਸਾਰਾ ਕਿਸਾਨ ਭਵਨ ਬੁੱਕ ਕਰ ਲਿਆ, ਆਲੇ ਦੁਆਲੇ ਹੋਟਲ ਜਿੰਨੇ ਵੀ ਅਸੀਂ ਤਕਰੀਬਨ ਉਹ ਬੁੱਕ ਕਰ ਲਏ ਆ। ਔਰ ਸਾਡਾ ਐਸਟੀਮੇਟ ਹੈ ਵੀ ਇੱਕ ਕਰੋੜ ਤੋਂ ਵੱਧ, ਸਵਾ ਕਰੋੜ ਤੋਂ ਵੱਧ ਖਰਚ ਆਊਗਾ ਸਾਡਾ ਪੰਜਾਬ ਵੱਲੋਂ ਜਿਹੜਾ ਅਸੀਂ ਸੈਂਟਰ ਤੇ ਕਰਨਾ। ਇਸ ਤੋਂ ਬਿਨਾਂ ਜਿਹੜਾ ਰੈਲੀ ਕਰਨੀ ਹੈ, ਆਪਣੇ ਜ਼ਿਲ੍ਹਿਆਂ ਦੇ ਵਿੱਚੋਂ ਵਲੰਟੀਅਰ ਲੈ ਕੇ ਆਉਣੇ, ਵੱਡੀ ਰੈਲੀ ਕਰਨੀ ਹੈ, ਉਹ ਵੱਖਰਾ ਖਰਚਾ ਹੈ। ਲਗਭਗ ਦੋ ਕਰੋੜ ਦੇ ਕਰੀਬ ਖਰਚਾ ਸਾਡਾ ਹੈ। ਔਰ ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਕਿ ਪੰਜਾਬ ਦੀ ਪਾਰਟੀ ਨੇ ਜ਼ਿੰਮੇਵਾਰੀ ਲਈ ਹੈ ਔਰ ਅਸੀਂ ਕਿਤੋਂ ਬਾਹਰੋਂ ਸਾਡੀ ਸਪੋਰਟ ਕੋਈ ਸਿੰਬੋਲਿਕ ਤੌਰ ਤੇ ਕਰ ਸਕਦਾ ਜੀ ਆਇਆਂ ਕਰਾਂਗੇ, ਪਰ ਅਸੀਂ ਕਿਸੇ ਇੰਡਸਟਰੀਲਿਸਟਾਂ ਤੋਂ, ਕਿਤੇ ਕਰਪਟ ਬੰਦਿਆਂ ਤੋਂ ਸਵਾਲ ਹੀ ਨਹੀਂ ਪੈਦਾ ਹੁੰਦਾ ਅਸੀਂ ਨੇੜੇ ਜਾਈਏ। ਔਰ ਨਿਰੋਲ ਸਾਡੀ ਸੀ ਪੀ ਆਈ ਦੇ ਮੈਂਬਰਾਂ ਤੋਂ ਅਸੀਂ ਲਗਭਗ ਇੱਕ ਕਰੋੜ ਦੇ ਕਰੀਬ ਖਰਚ ਇਕੱਠਾ ਕਰ ਚੁੱਕੇ ਹਾਂ। ਇੱਕ ਸਾਨੂੰ ਇਹ ਮਾਣ ਦੀ ਗੱਲ ਹੈ ਕਿ ਇੱਕ ਕਰੋੜ ਰੁਪਈਆ ਅਸੀਂ ਆਮ ਗਰੀਬਾਂ ਤੋਂ ਦੋ ਦੋ ਸੌ, ਚਾਰ ਚਾਰ ਸੌ, ਹਜ਼ਾਰ ਹਜ਼ਾਰ, ਲੱਖ ਲੱਖ ਦੇਣ ਵਾਲੇ ਵੀ ਹੈ। ਇਹ ਸਾਡੀ ਪ੍ਰਾਪਤੀ ਹੈ। ਫਸਟ ਟਾਈਮ ਅਸੀਂ ਸਵਾ ਕਰੋੜ ਦੇ ਕਰੀਬ ਇਕੱਠਾ ਕਰ ਲਵਾਂਗੇ।
ਮੁੱਖ ਬੁਲਾਰੇ ਕਿਹੜੇ ਰਹਿਣਗੇ ਜੀ ਆਪਣੇ ਮਹਾਸੰਮੇਲਨ 'ਚ ਕੌਮੀ ਪੱਧਰ ਦੇ ਜੀ?
ਸਾਡੇ ਕੌਮੀ ਪੱਧਰ ਦੇ ਸਾਡੀ ਦੀ ਰਾਜਾ ਸਾਡਾ ਜਨਰਲ ਸੈਕਟਰੀ ਹੈ, ਸਾਡੀ ਸਕੱਤਰੇਤ ਹੈ, ਨੈਸ਼ਨਲ ਐਗਜ਼ੈਕਟਿਵ ਮੈਂਬਰ ਹੈ, ਸਾਰੀਆਂ ਸਟੇਟਾਂ ਦੇ ਸੈਕਟਰੀ ਹੈ। ਉਹਦੇ ਨਾਲ ਸਾਡੀ ਅਮਰਜੀਤ ਕੌਰ ਏਟਿਕ ਦੀ ਜਨਰਲ ਸਕੱਤਰ ਵੀ ਹੈ, ਸਾਡੀ ਇੰਚਾਰਜ ਵੀ ਹੈ ਪੰਜਾਬ ਦੀ, ਉਹ ਹੋਊਗੀ। ਹੋਰ ਬਹੁਤ ਸਾਰੇ ਕੰਮ, ਕੇਰਲਾ ਦਾ ਸੈਕਟਰੀ ਹੋਊਗਾ। ਬਹੁਤ ਸਾਰੇ।
ਸਰ, ਫੀਮੇਲ ਬੁਲਾਰਿਆਂ ਬਾਰੇ ਵੀ ਦੱਸ ਦਿਓ, ਫੀਮੇਲ ਬੁਲਾਰਿਆਂ ਵਿੱਚੋਂ ਕੌਣ ਕੌਣ ਹੋ ਸਕਦੇ ਨੇ?
ਹਾਂਜੀ,
ਫੀਮੇਲ ਬੁਲਾਰਿਆਂ ਦੇ ਵਿੱਚੋਂ ਉਹਨਾਂ ਦੇ ਨਾਲ
ਅਮਰਜੀਤ ਕੌਰ, ਉਹਨਾਂ ਦੇ ਨਾਲ ਸਾਡੀ ਵਿਮਨ ਫੈਡਰੇਸ਼ਨ ਦੀ ਕੀ ਐਨੀ ਰਾਜਾ, ਨਿਸ਼ਾ ਨਿਸ਼ਾ ਸਿੱਧੂ ਸਿੱਧੂ ਸੋ ਸਾਡੀ ਵਿਮਨ ਲੀਡਰ ਵੀ ਸਾਡੇ ਕਾਫੀ ਹੈ।
ਐਨੀ ਐਨੀ ਰਾਜਾ, ਨਿਸ਼ਾ ਸੂਦ,
ਜਿਹੜੀ ਤੁਸੀਂ ਪਹਿਲਾ ਦਿਨ ਰੈਲੀ ਕਹਿ ਰਹੇ ਹੋ ਕਿ ਇਕੱਠ ਕਰਕੇ ਤੁਸੀਂ ਕਰੋਗੇ, ਕਿੱਥੇ ਕਰੋਗੇ?
ਹਾਂ, ਮੋਹਾਲੀ 'ਚ ਕਰਨਾ। ਹਾਂਜੀ, ਮੋਹਾਲੀ ਅਸੀਂ ਕਰਾਂਗੇ
ਮੋਹਾਲੀ ਕਿੱਥੇ ਕਰੋਗੇ?
ਗਿਆਰਾਂ
ਮੰਡੀ ਮੰਡੀ 'ਚ, ਮੰਡੀ ਜਿਹੜਾ
ਦਾਣਾ ਮੰਡੀ।
ਗਿਆਰਾਂ ਗਿਆਰਾਂ ਫੇਜ਼ 'ਚ ਦਾਣਾ ਮੰਡੀ।
ਦਾਣਾ ਮੰਡੀ 'ਚ, ਉੱਥੇ ਜਾਂ ਸਬਜ਼ੀ ਮੰਡੀ ਕੀ ਦਾਣਾ ਕੋਈ ਵੀ ਹੈ, ਉੱਥੇ ਅਸੀਂ ਬੁੱਕ ਕਰ ਲਿਆ ਥਾਂ, ਉੱਥੇ ਕਰਾਂਗੇ। Thank you sir.
ਬਸ ਠੀਕ ਹੈ।
ਤੁਸੀਂ ਗੱਲ ਕੀਤੀ ਹੈ ਜੀ ਅ, ਅ, ਪੰਜਾਬ ਦੀ ਪਾਲਿਸੀ ਦੇ ਉੱਤੇ, ਰੂਲਿੰਗ ਪਾਲਿਸੀ ਦੇ ਉੱਤੇ ਕੀਤੀ ਹੈ, ਅ, ਆਪਣਾ ਜਿਹੜੀ ਮੌਜੂਦਾ ਹਾਲਾਤ ਨੇ ਪੰਜਾਬ ਦੇ ਉਹਦੇ ਤੇ ਗੱਲ ਕੀਤੀ ਹੈ, ਤੇ ਤੁਸੀਂ ਇੱਕ ਹੋਰ ਗੱਲ ਕੀਤੀ ਹੈ ਕਿ ਦੇਸ਼ ਦੀ ਜਿਹੜੀ ਫੋਰਨ ਪਾਲਿਸੀ ਹੈ ਮੋਦੀ ਸਰਕਾਰ ਦੀ, ਉਹ ਕਾਫੀ ਹੱਦ ਤੱਕ ਫੇਲ ਹੋ ਚੁੱਕੀ, ਕਿਉਂਕਿ ਬਾਕੀ ਸਟੇ- ਬਾਕੀ ਜਿਹੜੇ ਕੰਟਰੀ ਨੇ ਕੋਈ ਸਪੋਰਟ 'ਚ ਆਏ ਨਹੀਂ।
ਜੀ ਜੀ। ਉਹਦੇ ਨਾਲ।
ਪਰ ਜਿਹੜਾ ਹੁਣ ਜਿਹੜਾ ਮੁੱਦਾ ਅੱਜ ਕੱਲ੍ਹ ਉੱਠਿਆ ਹੋਇਆ ਹੈ ਟਰੰਪ।